ਸੌਦਾ ਇਹਦਾ ਕਰਾਤਾ ਸੀਰੇ ਨਾਲ ਬਾਈ ਦਾ। ਕਿਹੜਾ ਪਿੰਡ ਸੀ ਬਾਈ ਆਪਣਾ?
ਬਈ ਆਪਣਾ ਵਾਂਦਰ।
ਵਾਂਦਰ। ਲੈ ਸੀਰੇ ਦੇ ਪਿੰਡ ਦੇ ਹੀ ਹੋ। ਲੈ ਵੀ ਤੁਹਾਨੂੰ ਆਹ ਦੋ ਜਾਨਵਰ ਜਿਹੜੇ ਆ ਖੜੀ ਕਰੀ ਯਾਰ ਬਾਈ ਬੱਕਰੀ ਸੀਰੇ। ਲੈ ਵੀ ਦੋਸਤੋ, ਆਹ ਬੱਕਰੀ ਤੇ ਨਾਲ ਦੋ ਪੱਠਾਂ, ਇਹ ਬਾਈ ਸੀਰੇ ਦੀਆਂ ਸੀ ਤੇ ਉਹ ਬੱਕਰਿਆਂ ਦੋ ਹੋਇਆ ਬਾਈ ਸਾਈਡ ਤੇ। ਇਹਨਾਂ ਨਾਲ ਸੌਦਾ ਕਰਾਤਾ। ਸੀਰਾ ਮੰਗਦਾ ਦਾ ਸੀਗਾ ਬਾਈ ਜੀ 5000, ਪੰਜ ਹੀ ਮੰਗਿਆ ਸੀ ਬਾਈ ਨਾਲ। ਬਾਈ ਪਹਿਲਾਂ ਕਿੰਨੇ ਦਿੰਦੇ ਸੀ ਤੁਸੀਂ? ਪਹਿਲਾਂ 1000 ਦਿੰਦੇ ਨਾਲ, ਠੀਕ ਆ। ਫਿਰ ਦੋ ਤੇ ਆ ਗਏ ਤੇ ਕਰਦੇ ਕਰਾਉਂਦੇ ਬਾਈ 3000 ਰੁਪਿਆ ਦੇਣਾ ਸੀਰੇ ਨੂੰ ਤੇ ਦੋ ਬੱਕਰੇ ਦੇਣੇ ਆ। ਠੀਕ ਆ ਬਾਈ, ਲਿਖਾਈ ਤੁਹਾਡੀ ਆਪੋ ਆਪਣੀ ਆ। ਠੀਕ ਆ ਬਾਈ, ਖੁਸ਼ ਆ? ਸਾਈ ਲਿਖਾਈ ਕਰਾ ਲਓ ਬਾਈ ਦੋਵੇਂ। ਲੈ ਵੀ ਇੱਕੋ ਪਿੰਡ ਦੇ ਬਾਈ ਬੱਕਰੇ ਤੁਹਾਨੂੰ ਵਿਖਾ ਦਿੰਨੇ ਆ, 3000 ਨਾਲ ਦੇਣਾ ਬਾਈਆਂ ਨੇ। ਆਹ ਦੋ ਬੱਕਰੇ ਆ ਬਾਈ, ਠੀਕ ਆ। ਇਹ ਬੱਕਰੇ ਲੈ ਲਏ ਸੀਰੇ ਨੇ, ਨਾਲ ਲੈ ਲਿਆ 3000 ਰੁਪਿਆ। ਤੇ ਉਹ ਮੁੰਡਿਆਂ ਨੇ ਵਾਂਦਰਾਂ ਵਾਲਿਆਂ ਨੇ ਆਹ ਬੱਕਰੀ ਲੈ ਲਈ ਤੇ ਨਾਲ ਦੋ ਪੱਠਾਂ ਬਾਈ, ਤਿੰਨ ਨਾਗ ਲੈ ਲਏ ਤੇ ਨਾਲ 3000 ਰੁਪਿਆ ਦੇਤਾ ਸੀਰੇ ਨੂੰ। ਪਰਵਿੰਦਰ, ਹੋ ਗਿਆ ਵਧੀਆ ਸੌਦਾ ਬਾਈ? ਸਹੀ ਆ, ਠੀਕ ਆ ਬਾਈ। ਹਾਂ, ਬਾਕੀ ਤੁਸੀਂ ਮਾਹੌਲ ਦੇਖ ਲਓ ਬਾਈ, ਬਹੁਤ ਚੰਗਾ ਮਾਹੌਲ ਆ ਪਿੰਡ ਬਰਗਾੜੀ ਦਾ। ਹਰ ਐਤਵਾਰ ਬੱਕਰਾ ਮੰਡੀ ਲੱਗਦੀ ਆ ਦੋਸਤੋ, ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ, ਬਹੁਤ ਚੰਗਾ ਮਾਹੌਲ ਆ। ਕਿਵੇਂ ਬਾਈ ਸੀਰੇ?
ਵੀਡੀਓ ਬਣਾ ਰਹੇ ਹੁਣ, ਬੱਚੇ ਲਈ ਜਾਂਦੀ ਹੈ ਘਰੇ ਦੀ, ਮੇਰੀ ਜ਼ਿੰਮੇਵਾਰੀ ਕੋਈ ਨਹੀਂ, ਠੀਕ ਹੈ?
ਠੀਕ ਆ, ਲੈ ਵੀ ਬਾਈ।
ਉੱਲ ਜੇ ਰਾਹ ਜਾਂਦੀ ਬੱਕਰੀ ਇੱਥੇ ਜਦੋਂ ਉਧਰ ਆਪਾਂ ਲਈਏ।
ਹਾਂ।
ਕਈ ਵਾਰੀ ਉੱਲ ਵੀ ਜਾਂਦਾ ਪਹੂ ਦਾ।
ਨਹੀਂ ਨਹੀਂ, ਸਹੀ ਆ ਯਾਰ, ਬੱਕਰੀ ਖੜੀ ਆ ਆਰਾਮਦਾਰ ਨਾਲ, ਘਰੇ ਜਾ ਕੇ ਕੀ ਹੋ ਜੂਗਾ ਇਹਨੂੰ?
ਹੁਣ ਆ ਕੀ ਇਹਨੂੰ ਲਊਗੀ ਬੱਚੇ ਬਾਈ।
ਹਾਂ।
ਇਹਦਾ ਝੋਲਾ ਮਾ ਆਉਣ ਲੱਗਿਆ ਪਾ ਕੇ ਪਾਇਆ ਨਹੀਂ ਤੇ ਚੁੰਗੀ ਜਾਂਦੇ ਆ।
ਠੀਕ ਆ ਮਿੱਤਰ ਪਿਆਰਿਆ, ਖੁਸ਼ ਆ?
ਹਾਂਜੀ ਹਾਂਜੀ।
ਠੀਕ ਆ।
ਨਹੀਂ ਹੁੰਦਾ ਥੱਲੇ ਦਾ ਕੁਛ ਨਹੀਂ ਹੁੰਦਾ।
ਕਿੰਨੇ ਚੱਲੀ?
ਲਾ ਰਹੇ ਹਾਂ, ਚੁੰਗੀ ਜਾਊ।